ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh. ਅੱਜ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਜਿਹੜੀ, ਉਹ ਜਾਣਕਾਰੀ ਕੀ ਹੈ, ਜਿਵੇਂ ਆਪਣਾ ਆਲੂ ਵਾਲਾ ਵਾਹਣ ਵਿਹਲਾ ਹੋ ਗਿਆ, ਉਹਦੇ ਵਿੱਚ ਆਪਾਂ ਖੀਰੇ ਦੀ ਬਿਜਾਈ ਕਰ ਸਕਦੇ ਹਾਂ, ਕਿਹੜਾ ਖੀਰੇ ਦੀ ਬਿਜਾਈ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ, ਪੂਰੀ ਜਾਣਕਾਰੀ ਦੇਊਂਗਾ। ਤੁਸੀਂ ਸਾਡੀ ਵੀਡੀਓ ਨੂੰ ਦੇਖਣਾ ਨਾ ਭੁੱਲਣਾ, ਪੂਰੀ ਦੇਖਿਓ, ਤਾਂ ਕਿ ਜਿਹੜੀ ਤੁਸੀਂ ਅਧੂਰੀ ਦੇਖ ਲੈਂਦੇ ਹੋ ਉਹਦੇ ਵਿੱਚ ਪੂਰੀ ਤੁਹਾਨੂੰ ਜਾਣਕਾਰੀ ਨਹੀਂ ਮਿਲਦੀ, ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੋਈ ਫੇਰ ਵੀ ਕਮੀ ਰਹਿ ਗਈ ਤਾਂ ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਹੋ। ਇਹ ਆਲੂ ਵਾਲਾ ਵਾਹਣ ਇਹ ਵਿਹਲਾ ਹੋ ਗਿਆ ਸੀਗਾ, ਦਸ ਫਰਵਰੀ ਨੂੰ ਵਿਹਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਵਾਹਣ ਤਿਆਰ ਕਰਾ ਕੇ ਤੇ ਹੁਣ ਇਸ ਦੇ ਬੈੱਡ ਬਣਾਤੇ, ਮਲਚਿੰਗ ਵਸਾ ਕੇ ਖੀਰੇ ਦੀ ਖੇਤੀ ਕਰਨੀ ਆ। ਖੀਰੇ ਦੀ ਖੇਤੀ ਕਿਵੇਂ ਕਰੀ ਜਾਂਦੀ ਹੈ, ਕਿਹੜੀ ਕਿਹੜੀ ਵੈਰਾਈਟੀ ਆ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਲੱਗੇ ਹਾਂ। ਜਿਵੇਂ ਆਪਾਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ ਜੀ, ਤਾਂ ਨੋਨੀਓ ਕੰਪਨੀ ਦੀਆਂ ਦੋ ਵੈਰਾਈਟੀਆਂ ਨੇ, ਇੱਕ ਤਾਂ ਸਿਮਰ, ਇੱਕ ਰੁਚਿਤਾ। ਜਿਹੜੀ ਸਿਮਰ ਆ ਗਈ ਇਹ ਤਾਂ ਹੈਗੀ ਆ ਸੀਡਲੈਸ, ਜਿਹੜੀ ਰੁਚਿਤਾ ਉਹਨੂੰ ਸੀਡਲੈਸ ਨਹੀਂ ਹੈਗੀ, ਉਹ ਆਮ ਹੀ ਆ, ਸਾਈਜ਼ ਵਧੀਆ ਹੁੰਦਾ, ਵਧੀਆ ਹੁੰਦਾ। ਜਿਹੜੀ ਸਿਮਰ ਆ ਇਹਨੂੰ ਤਾਂ ਆਪਾਂ ਮਲਚਿੰਗ ਸੀਟ ਵਸਾਏ ਬਿਨਾਂ ਲਾ ਹੀ ਨਹੀਂ ਸਕਦੇ, ਦੂਸਰੀ ਨੂੰ ਆਪਾਂ ਲਾ ਵੀ ਸਕਦੇ ਆ ਜਿਹੜੀ ਕੰਪਨੀ ਸਿਫਾਰਸ਼ ਕਰਦੀ ਹੈ। ਇਸ ਲਈ ਕੀ ਕਰਨਾ, ਕਿਵੇਂ ਕਰਨਾ, ਤੁਹਾਨੂੰ ਦੱਸਦੇ ਆ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਇਸ ਤਰ੍ਹਾਂ ਵਾਹਣ ਦੀ ਚੰਗੀ ਤਰ੍ਹਾਂ ਵਾਹੀ ਕਰਕੇ ਡੀਏਪੀ ਖਾਦ, ਮੈਕੋਰਾਜਾ, ਕੈਲਸ਼ੀਅਮ ਨਾਈਟ੍ਰੇਟ ਸਭ ਨੂੰ ਸਿੱਟਾ ਦੇ ਕੇ ਵਾਹੀ ਦੇ ਲਾਸਟ ਦੇ ਵਿੱਚ ਸਿੱਟਾ ਦੇ ਦੇਣਾ। ਸਿੱਟਾ ਦੇਣ ਤੋਂ ਬਾਅਦ ਬੈੱਡ ਬਣਾ ਲੈਣੇ ਨੇ। ਦੇਖੋ ਜੀ, ਬੈੱਡ ਬਣਾਉਣ ਤੋਂ ਉਪਰੰਤ ਜੇਕਰ ਆਪਾਂ ਵਧੀਆ ਟੌਪ ਦੀ ਖੇਤੀ ਕਰਨੀ ਹੈ, ਨਦੀਨਾਂ ਦੀ ਗੁਡਾਈ ਗਡੂਈ ਦੀ ਸਭ ਦੀ ਸਮੱਸਿਆ ਨੂੰ ਖਤਮ ਕਰਨਾ, ਤਾਂ ਫਿਰ ਮਲਚਿੰਗ ਵਸਾਓ। ਮਲਚਿੰਗ ਦੇ ਨਾਲ ਜੇਕਰ ਡ੍ਰਿਪ ਹੋ ਜੇ ਤਾਂ ਬਾਹਲਾ ਵਧੀਆ ਗੱਲ ਆ, ਜੇ ਡ੍ਰਿਪ ਲੱਗਿਆ ਹੋਇਆ ਆਪਣਾ। ਦੇਖੋ, ਜੇ ਤਾਂ ਆਪਾਂ ਨੇ ਡ੍ਰਿਪ ਵਸਾ ਲਿਆ ਫੇਰ ਤਾਂ ਇਹਦੇ ਸੈਂਟਰ ਦੇ ਵਿੱਚ ਲਾਉਣਾ, ਜਿਵੇਂ ਤੁਹਾਨੂੰ ਖਰਬੂਜਾ ਤਰਬੂਜ ਦੱਸਦਾ ਹੁੰਦਾ ਮੈਂ, ਸੈਂਟਰ ਦੇ ਵਿੱਚ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਉਹ ਅੱਠ ਇੰਚ ਦਾ ਹੋਣਾ ਚਾਹੀਦਾ। ਬੈੱਡ ਦੇ ਇੱਕ ਪਾਸੇ ਹੀ ਲੱਗੂਗਾ, ਸੈਂਟਰ ਦੇ ਵਿੱਚ ਅੱਠ ਇੰਚ ਦਾ ਫਾਸਲਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜੇਕਰ ਆਪਣੇ ਲਈ ਡ੍ਰਿਪ ਨਹੀਂ ਤਾਂ ਇਧਰਲੀ ਸਾਈਡ ਇਧਰਲੀ ਸਾਈਡ ਬੈੱਡ ਦੇ ਲਾਉਣਾ ਚਾਹੀਦਾ। ਅੱਠ ਅੱਠ ਇੰਚ ਦੇ ਫਾਸਲੇ ਤੇ ਬੀਜ ਲੱਗੂਗਾ। ਬੀਜ ਲਾਉਣ ਤੋਂ ਉਪਰੰਤ ਪਾਣੀ ਦੇ ਦੇਣਾ। ਜੇਕਰ ਤੁਸੀਂ ਨਾਲ ਕਾਰਬੋਫਰਾਨ ਦੀ ਚੁੰਡੀ ਧਰ ਕੇ ਉਸ ਤੋਂ ਬਾਅਦ ਬੀਜ ਲਾਓ ਤਾਂ ਜਰਮੀਨੇਸ਼ਨ ਵੀ ਤੇਜ਼ ਹੁੰਦੀ ਹੈ। ਤੁਸੀਂ ਕਾਰਬੋਫਰਾਨ ਵੀ ਲਾ ਸਕਦੇ ਹੋ ਬੀਜ ਦੇ ਨਾਲ।
ਉਸ ਤੋਂ ਬਾਅਦ ਜਦੋਂ ਆਪਾਂ ਬੀਜ ਲਾਤਾ, ਇਹ ਚਾਰ ਪੰਜ ਦਿਨਾਂ 'ਚ ਜਰਮੀਨੇਸ਼ਨ ਹੋ ਜਾਂਦੀ ਹੈ ਖੀਰੇ ਦੀ, ਬਹੁਤ ਜਲਦੀ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ ਸੁੰਡੀ ਵਗੈਰਾ ਦਾ ਕੋਈ ਖਿਆਲ ਰੱਖਣਾ ਵੀ ਜੇਕਰ ਕੋਈ ਸੁੰਡੀ ਵਗੈਰਾ ਆਉਂਦੀ ਹੈ ਤਾਂ ਹਲਕੀ ਕੋਈ ਸੁੰਡੀ ਦੀ ਸਪਰੇਅ ਕਰ ਦੇਣੀ ਹੈ। ਉਸ ਤੋਂ ਬਾਅਦ ਇਹਦੇ ਫੰਗਸ ਕਾਫੀ ਆਉਂਦੀ ਹੈ, ਫੰਗਸ ਦਾ ਖਿਆਲ ਰੱਖਣਾ। ਫੰਗਸ ਦਾ ਤੁਹਾਨੂੰ ਪਤਾ ਹੀ ਹੈ, ਜਿਹੜੇ ਬੰਦੇ ਖੀਰੇ ਦੀ ਕਰਦੇ ਨੇ ਇਸ ਤੇ ਡੌਨੀ ਵਗੈਰਾ ਜ਼ਿਆਦਾ ਆਉਂਦੀ ਹੈ। ਡੌਨੀ ਲਈ ਤੁਸੀਂ ਜਿਹੜੀ ਪਹਿਲੀ ਸਪਰੇਅ ਆ, ਜਦੋਂ ਤੁਹਾਨੂੰ ਮਾੜੀ ਮੋਟੀ ਸੱਕ ਲੱਗਦੀ ਆ ਤਾਂ ਤੀਹ ਗ੍ਰਾਮ ਐਕਰੋਬਿਟ ਤੇ ਸੱਠ ਗ੍ਰਾਮ ਪੋਲੀਰਾਮ ਪਰ ਟੈਂਕੀ ਦਾ ਪਾ ਕੇ, ਹੱਥ ਵਾਲੀ ਟੈਂਕੀ ਦਾ ਪਾ ਕੇ ਆਪਾਂ ਸਪਰੇਅ ਕਰ ਸਕਦੇ ਆ। ਜਿਹੜੀ ਇਹਨਾਂ ਦੀ ਤੜਾਈ ਦੀ ਗੱਲ ਕਰੀਏ ਤਾਂ ਤੜਾਈ ਲਗਭਗ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਸਟਾਰਟ ਹੋ ਜਾਂਦੀ ਹੈ। ਜਿਹੜੀ ਝਾੜ ਦੀ ਗੱਲ ਕਰੀਏ ਤਾਂ ਝਾੜ ਇਹਦਾ ਸੌ ਪਲੱਸ ਆ, ਉਹ ਤੁਹਾਡੇ ਤੇ ਆ ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਕਿੰਨਾ ਕੱਢ ਸਕਦੇ ਹੋ। ਝਾੜ ਇਸ ਦਾ ਕਾਫੀ ਆ। ਤੇ ਜੇ ਸਾਈਜ਼ ਦੀ ਗੱਲ ਕਰੀਏ ਤਾਂ ਸਾਈਜ਼ ਵੀ ਬਹੁਤ ਵਧੀਆ, ਦੇਖਣ ਨੂੰ ਵੀ ਬਹੁਤ ਸੋਹਣਾ ਗਾ। ਰੁਚੀਤਾ ਤਾਂ ਆਪਾਂ ਨੇ ਲਾਇਆਗਾ ਤੇ ਜਿਹੜਾ ਸਿਮਰਾ ਇਹ ਪਹਿਲੀ ਵਾਰੀ ਟ੍ਰਾਇਲ ਕਰ ਰਹੇ ਆ। ਅਸੀਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਇਹ ਕਿਵੇਂ ਰਿਹਾ, ਕਿਵੇਂ ਦਾ। ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਅਸੀਂ ਤੁਹਾਨੂੰ ਜਿਹੜੀ ਆਪ ਚੀਜ਼ ਲਾਉਨੇ ਆ ਜਾਂ ਆਪਣੇ ਫਾਰਮਰ ਵੀਰ ਲਾਉਂਦੇ ਨੇ, ਅਸੀਂ ਤੁਹਾਨੂੰ ਉਹਦੇ ਬਾਰੇ ਦੱਸਦੇ ਆ। ਸਾਨੂੰ ਕਿਸੇ ਕੰਪਨੀ ਦਾ ਕੋਈ ਉਹ ਨਹੀਂ ਲੈਣ ਦੇਣ। ਸਾਡਾ ਚੱਕਰ ਇਹ ਆ ਵੀ ਜੇਕਰ ਬੀਜ ਦੀ ਚੋਣ ਵਧੀਆ ਕਰ ਲਈ ਤੁਸੀਂ ਨੇ ਤਾਂ ਤੁਸੀਂ ਇਨਕਮ ਵੀ ਚੰਗੀ ਕਰ ਸਕਦੇ ਹੋ। ਜੇਕਰ ਤੁਹਾਡੇ ਬੀਜ ਦੀ ਚੋਣ ਮਾੜੀ ਹੋ ਗਈ, ਤੁਸੀਂ ਦੁਕਾਨਦਾਰਾਂ ਦੇ ਗੈਲ ਲੱਗ ਕੇ ਕੋਈ ਮਾੜੀ ਕੰਪਨੀ ਦਾ ਬੀਜ ਲਾ ਲਿਆ ਤਾਂ ਤੁਹਾਨੂੰ ਕੁਛ ਨਹੀਂ ਕੱਢਣ ਪਾਉਣ ਨੂੰ ਹੈਗਾ। ਇਹੀ ਕੰਮ ਜਿਵੇਂ ਤੁਸੀਂ ਖਰਬੂਜੇ ਤੇ ਗੱਲ ਕਰਦੇ ਹੋ ਵੀ ਖਰਬੂਜੇ ਦਾ ਕਿਹੜਾ ਲਾਈਏ, ਖਰਬੂਜੇ ਦੀਆਂ ਕਾਫੀ ਵੈਰਾਈਟੀਆਂ ਨੇ, ਜਿਵੇਂ ਇਹਨਾਂ ਦੀ ਖਰਬੂਜੇ ਦੀ ਬੌਬੀ ਤੇ ਜੰਨਤ ਤਰਬੂਜ ਦੀ, ਮੰਨਤ ਤਰਬੂਜ ਦੀ, ਇਹਨਾਂ ਦੇ ਵਿੱਚ ਇਹ ਕੰਪਨੀ ਕਾਫੀ ਛਾਈ ਹੋਈ ਆ। ਇਸੇ ਤਰ੍ਹਾਂ ਹੁਣ ਦੋ ਤਿੰਨ ਸਾਲਾਂ ਦੇ ਵਿੱਚ ਇਹ ਖੀਰੇ ਦੇ ਵਿੱਚ ਵੀ ਚੰਗਾ ਨਾਮ ਨਾਮ ਕਮਾ ਚੁੱਕੀ ਹੈ। ਇਸ ਤਰ੍ਹਾਂ ਤੁਸੀਂ ਇਹ ਤੁਹਾਡੇ ਵਾਹਣ ਵਿੱਚ ਵਿੱਚ ਲੋਕਾਂ ਦੇ ਫੋਨ ਵਗੈਰਾ ਆਉਣਗੇ ਵੀ ਵਾਹਣ ਕਦੋਂ ਖਾਲੀ ਹੋ ਜਾਊਗਾ। ਇਹ ਤੁਸੀਂ ਮੰਨ ਕੇ ਚੱਲੋ ਵੀ ਵਾਹਣ ਤੁਹਾਡਾ ਜੀਰੀ ਦੇ ਟਾਈਮ ਨੂੰ ਬਿਲਕੁਲ ਟਾਈਮ ਨਾਲ ਖਾਲੀ ਹੋ ਜਾਊਗਾ। ਤੜਾਈ ਦੀ ਗੱਲ ਕਰੀਏ ਤਾਂ ਤੜਾਈ ਲਗਭਗ ਪੈਂਤੀ ਤੋਂ ਸਟਾਰਟ ਹੋ ਜਾਣੀ ਹੈ, ਚਾਲੀ ਤੇ ਹੋ ਜੂ, ਉਹ ਤੁਹਾਡੇ ਤੇ ਆ ਵੀ ਤੁਸੀਂ ਕਿੱਦਾਂ ਦੀ ਮਿਹਨਤ ਕਰਦੇ ਹੋ, ਕਿਵੇਂ ਬੇਲਾਂ ਸਕਸੈਸ ਕਰ ਲੈਂਦੇ ਹੋ, ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਨਹੀਂ ਆਉਣ ਦਿੰਦੇ। ਪੰਜ ਸੱਤ ਦਿਨਾਂ ਦਾ ਤਾਂ ਐਵੇਂ ਫਰਕ ਪੈ ਜਾਂਦਾ, ਜਾਂ ਜਰਮੀਨੇਸ਼ਨ ਤੇਜ਼ ਕਰ ਲੈਂਦੇ ਹੋ। ਇਸ ਨੂੰ ਉਦੋਂ ਬਾਅਦ ਕੀ ਹੈ, ਜਦੋਂ ਆਪਾਂ ਤੜਾਈ ਕਰਨੀ ਹੈ ਤਾਂ ਜੇਕਰ ਆਪਣੇ ਲਵੇ ਡ੍ਰਿਪ ਦਾ ਸਾਧਨ ਆ ਤਾਂ ਫਿਰ ਆਪਾਂ ਇਸ ਦੇ ਉੱਤੇ ਹਰ ਤੜਾਈ ਤੋਂ ਬਾਅਦ ਇਸ ਨੂੰ ਆਪਾਂ ਨੇ ਖੁਰਾਕ ਦੇਣੀ ਹੁੰਦੀ ਆ। ਕਿਸੇ ਵਾਰ ਤੁਸੀਂ ਡੀਏਪੀ ਦੇ ਦਿਓ, ਕਿਸੇ ਵਾਰੀ ਪੋਟਾਸ ਦੇ ਦਿਓ, ਕਿਸੇ ਵਾਰੀ ਤੁਸੀਂ ਕੈਲਸ਼ੀਅਮ ਪਲੱਸ ਬੋਰਨ ਦੇ ਦਿਓ, ਕੈਲਸ਼ੀਅਮ ਦੇ ਦਿਓ, ਬੋਰਨ ਦੇ ਦਿਓ, ਕਾਫੀ ਤਰ੍ਹਾਂ ਦੇ ਤੱਤ ਨੇ। ਜ਼ਿੰਕ ਵੀ ਦੇਣਾ ਜ਼ਰੂਰੀ ਬਣਦਾ। ਬਾਕੀ ਆਪਾਂ ਜ਼ਿੰਕ ਵਗੈਰਾ ਦੀ ਸਪਰੇਅ ਵੀ ਕਰ ਸਕਦੇ ਹਾਂ, ਚਲੇਟਡ ਜ਼ਿੰਕ ਦੀ, ਉਹ ਪਰ ਪਰ ਲੀਟਰ ਗ੍ਰਾਮ ਹੁੰਦੀ ਹੈ, ਇੱਕ ਲੀਟਰ ਦਾ ਇੱਕ ਗ੍ਰਾਮ ਹੁੰਦਾ। ਇਸ ਤਰ੍ਹਾਂ ਆਪਾਂ ਕਾਫੀ ਤਰ੍ਹਾਂ ਦੀਆਂ ਮੈਕਰੋਨਿਊਟ੍ਰੀਐਂਟ ਛਿੜਕ ਕੇ ਇਸ ਦੇ ਉੱਤੇ ਇਹ ਆਪਣੀ ਫਸਲ ਨੂੰ ਵਧੀਆ ਤੇ ਝਾੜ ਵਧਾ ਸਕਦੇ ਹਾਂ ਇਸ ਦਾ। ਬਾਕੀ ਮੰਡੀ ਦੀ ਗੱਲ ਕਰੀਏ ਵੀ ਇਹ ਕੀ ਰੇਟ ਵਿਕ ਜਾਂਦਾ, ਮੰਡੀ ਬਾਰੇ ਵੀਰੇ ਕੁਛ ਨਹੀਂ ਕਹਿ ਸਕਦੇ। ਮੰਡੀ ਦਾ ਤਾਂ ਹੁਣ ਮੰਡੀ ਦੇ ਵਿੱਚ ਜਦੋਂ ਜਾਊਗੀ ਚੀਜ਼ ਫੇਰ ਹੀ ਪਤਾ ਲੱਗੂਗਾ। ਪਰ ਇਹ ਹੈਗਾ ਵੀ ਹੋਰ ਕੰਪਨੀਆਂ ਦੇ ਇਹ ਖੀਰਿਆਂ ਨਾਲੋਂ ਇਹਦਾ ਸਾਈਜ਼ ਵੀ ਵਧੀਆ ਹੁੰਦਾ ਤੇ ਸੋਹਣਾ ਹੁੰਦਾ। ਮੰਡੀ ਦੇ ਵਿੱਚ ਪਹਿਲੇ ਆਧਾਰ ਤੇ ਆਪਣੀ ਜੇਕਰ ਵਧੀਆ ਫਸਲ ਆ ਤਾਂ ਆਪਣੀ ਵਿਕਦੀ ਆ। ਪੈਕਿੰਗ ਪੁਕਿੰਗ ਕਰਨ ਤੇ ਵੀ ਤੁਹਾਨੂੰ ਵੀਡੀਓ ਬਣਾ ਕੇ ਪਾਉਂਗਾ ਮੈਂ ਵੀ ਕਿਵੇਂ ਪੈਕਿੰਗ ਕਰਨੀ ਚਾਹੀਦੀ ਆ, ਕਿੰਨਾ ਝਾੜ ਦੇ ਰਿਹਾ, ਸਾਰਾ ਕੁਝ ਦੱਸੂਗਾ। ਜੇਕਰ ਹੁਣ ਮਲਚਿੰਗ ਦੀ ਗੱਲ ਕਰੀਏ ਤਾਂ ਮਲਚਿੰਗ ਦੇ ਲਗਭਗ ਢਾਈ ਰੋਲ ਇੱਕ ਏਕੜ ਤੇ ਲੱਗ ਜਾਂਦੇ ਨੇ, ਜਿਹੜੇ ਕਿ ਅੱਠ ਅੱਠ ਸੌ ਮੀਟਰ ਦੇ ਹੁੰਦੇ ਨੇ, ਜਾਂ ਹਜ਼ਾਰ ਹਜ਼ਾਰ ਮੀਟਰ ਦੇ ਦੋ ਰੋਲ ਲੱਗ ਜਾਂਦੇ ਨੇ। ਇਹਨਾਂ ਦੀ ਕੀਮਤ ਜਾਣੀਏ ਤਾਂ ਤੁਸੀਂ ਮੰਨ ਕੇ ਚੱਲੋ ਵੀ ਅੱਠ ਦਸ ਹਜ਼ਾਰ ਰੁਪਏ ਦਾ ਖਰਚਾ ਹੈਗਾ। ਜਿਹੜੀ ਰੁਚਿਤਾ ਰੁਚਿਤਾ ਤਾਂ ਬਿਨਾਂ ਮਲਚਿੰਗ ਤੋਂ ਵੀ ਹੋ ਜਾਂਦਾ, ਪਰ ਫਿਰ ਉਹ ਨਿਕਲ ਜਾਂਦਾ ਮਲਚਿੰਗ ਵਾਲਾ ਖਰਚਾ ਜੇਕਰ ਆਪਾਂ ਮਲਚਿੰਗ ਵਸਾਉਂਦੇ ਹਾਂ, ਕਿਉਂਕਿ ਗੁਡਾਈ ਕਰਨੀ ਬਹੁਤ ਮਹਿੰਗੀ ਅੱਜ ਦੇ ਟਾਈਮ 'ਚ, ਮਲਚਿੰਗ ਕੋਈ ਮਹਿੰਗੀ ਨਹੀਂ ਹੈਗੀ। ਇਹ ਚੀਜ਼ਾਂ ਨੂੰ ਦੇਖ ਕੇ ਤੁਸੀਂ ਜਿੰਨਾ ਖਰਚਾ ਕਰੋਗੇ ਉਨਾ ਤੁਹਾਨੂੰ ਪ੍ਰੋਫਿਟ ਹੋਊਗਾ। ਜਿਹੜਾ ਦੂਸਰਾ ਹੈਗਾ ਸਿਮਰ ਆ, ਸਿਮਰ ਤਾਂ ਬਿਨਾਂ ਮਲਚਿੰਗ ਤੋਂ ਹੁੰਦੇ ਨਹੀਂ, ਉਹ ਸੀਡਲੈਸ ਹੈਗਾ ਜਿਹੜਾ ਕਿ ਕੰਪਨੀ ਕਹਿੰਦੀ ਆ। ਤੇ ਇਸ ਤਰ੍ਹਾਂ ਖੀਰੇ ਦੀ ਖੇਤੀ ਕੀਤੀ ਜਾਂਦੀ ਹੈ। ਹੁਣ ਬਹੁਤ ਵਧੀਆ ਟਾਈਮ ਚੱਲ ਰਿਹਾ, ਇਸ ਨੂੰ ਆਪਾਂ ਇੱਕ ਫਰਵਰੀ ਤੋਂ ਬਿਜਾਈ ਇਹਦੀ ਸ਼ੁਰੂ ਕਰ ਸਕਦੇ ਹਾਂ। ਜਿਵੇਂ ਆਪਾਂ ਮੰਨ ਲਓ ਮੱਕੀ ਲਾਉਂਦੇ ਆ, ਮੱਕੀ ਨਾਲੋਂ ਜ਼ਿਆਦਾ ਵਧੀਆ, ਮੱਕੀ ਨਾਲੋਂ ਜ਼ਿਆਦਾ ਵਧੀਆ, ਪਰ ਮਿਹਨਤ ਥੋੜੀ ਜ਼ਿਆਦਾ ਹੈਗੀ ਆ। ਇਸ ਤਰ੍ਹਾਂ ਆਪਾਂ ਖੀਰੇ ਦੀ ਖੇਤੀ ਕਰਕੇ ਜਾਣੀ ਜੇ ਤੁਸੀਂ ਜ਼ਿਆਦਾ ਨਹੀਂ ਤਾਂ ਮੋਟਾ ਮੋਟਾ ਇੱਕ ਕਿੱਲੇ ਤੋਂ ਸਾਰਾ ਖਰਚਾ ਕੱਢ ਕੇ ਲੱਖ ਤੋਂ ਡੇਢ ਲੱਖ ਰੁਪਈਆ ਬੜੇ ਆਰਾਮ ਨਾਲ ਬਣਾ ਸਕਦੇ ਹੋ, ਜੇ ਜ਼ਿਆਦਾ ਨਹੀਂ ਕਹਿੰਦੇ। ਪਰ ਕੀ ਆ, ਥੋੜੀ ਮਿਹਨਤ ਦੀ ਲੋੜ ਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh, plant info by Onkar Singh ਮੇਰੇ ਚੈਨਲ ਦਾ ਨਾਮ ਆ। ਜੇਕਰ ਮੇਰਾ ਚੈਨਲ ਨੂੰ ਤੁਸੀਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਜੇਕਰ ਕਰ ਲਿਆ ਤਾਂ ਫਿਰ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲ ਸਕੇ, ਉਹ ਵੀ ਕੋਈ ਨਵੀਂ ਮਤਲਬ ਫਸਲ ਦੀ ਬਿਜਾਈ ਕਰਨ। ਮੈਂ ਚਾਹੁੰਦਾ ਵੀ ਉਹ ਵੀ ਦੋ ਪੈਸੇ ਵਧੀਆ ਕਮਾਉਣ।
ਇੰਨਾ ਕੁਝ ਕਹਿੰਦਾ ਹੋਇਆ, ਧੰਨਵਾਦ ਜੀ।